ਇਹਨਾਂ ਦਾ ਬੰਦਾ ਆ ਕੇ ਕਹਿੰਦਾ ਵੀ ਤੁਸੀਂ ਇੱਕ ਉੱਥੇ ਸਰਦਾਰ ਬੰਦਾ ਕੰਮ ਕਰਦਾ ਢਾਬੇ ਤੇ, ਵੀ ਉਹਦੀ ਪੱਗ ਉਤਾਰ ਦਿਓ, ਤੁਹਾਨੂੰ ਦਾਰੂ ਬੋਤਲ ਜੋ ਵੀ ਮਤਲਬ ਵੀ ਪਾਰਟੀ ਵਧੀਆ ਕਰ ਦਿੰਦਾ।
ਤੇ ਇੱਟਾਂ ਰੋੜੇ ਬਸ ਮੀਂਹ ਵਾਂਗ ਵਰਸਾਏ ਉਹਨਾਂ ਨੇ।
ਸ਼ੀਸ਼ਾ ਟੁੱਟ ਗਿਆ, ਬੋਨਟ ਦੇ ਮਤਲਬ ਡੈਂਟ ਪਿਆ, ਵੱਟੇ ਰੋੜੇ ਮਾਰੇ ਨੇ ਇੱਟਾਂ।
ਅੱਛਾ, ਕਰਨਾ ਚਾਹੁੰਦੇ ਹੋ ਇਸ ਕਾਨੂੰਨ ਬਾਰੇ?
ਸਰਕਾਰ ਨੂੰ ਆਪਾਂ ਇਹੀ ਅਪੀਲ ਕਰਦੇ ਹਾਂ, ਜਿੱਦਾਂ ਇਹ ਉਰੇ ਕੰਮ ਕਰਦੇ ਆ ਤੁਸੀਂ, ਕੁਝ ਵੋਟਾਂ ਦੀ ਖਾਤਰ ਮਤਲਬ ਪੰਜਾਬ ਦੀ ਐਸੀ ਤੈਸੀ ਕਰ ਦਿੱਤੀ ਯਾਰ। ਭਈਆ ਰਾਜ ਚੱਲਦਾ ਇਸ ਟਾਈਮ, ਪੰਜਾਬੀ ਦੀ ਕੋਈ ਨਹੀਂ ਸੁਣ ਰਿਹਾ।
ਹਾਂ ਹੂੰ ਹਾਂ
ਰਾਤ ਪ੍ਰਵਾਸੀ ਨੇ ਉਰੇ ਜੋ ਕੰਮ ਕਰਨ ਆਉਂਦੇ ਆ, ਉਹਨਾਂ ਨੂੰ ਉਰੇ ਦਾ ਮਤਲਬ ਰੈਜ਼ੀਡੈਂਸੀ ਨਹੀਂ ਦੇਣੀ ਚਾਹੀਦੀ ਯਾਰ, ਰਿਹਾਇਸ਼ ਜਾਂ ਕੁਝ ਵੀ ਆ। ਆਪਣਾ ਕੰਮ ਕਰਦੇ ਆ, ਆਪਣੇ ਘਰ ਜਾਣ।
ਸਾਰੇ ਵੀ ਸੇਵਾਦਾਰ ਬੰਦੇ, ਤੁਹਾਨੂੰ ਪਤਾ ਹੀ ਹੈ। ਮੈਂ ਤਾਂ ਇਹ ਜਦ ਪਤਾ ਲੱਗ ਜਾਣੇ ਤੋੜਦਾ ਭੱਜ ਜਾ।
ਭਈਆ ਉਹ ਭਈਆ ਜੀ ਉਹ ਆ ਜਾਓ ਤੁਸੀਂ।
ਰਾਜੀ ਅੱਜ ਬੰਦੇ ਨੂੰ।
ਨਹੀਂ, ਪੰਜਾਬੀ ਬੰਦੇ।
ਅਸੀਂ Fatehgarh Sahib ਦੇ ਕੋਲ ਆਏ ਹੋਏ ਆ। ਇੱਥੇ ਪੰਜਾਬੀ ਬੰਦੇ ਦੀ ਗੱਡੀ ਹੈ ਜਿਹੜੀ ਉਹ ਪ੍ਰਵਾਸੀਆਂ ਨੇ ਭੰਨੀ ਹੈ ਤੇ ਪੱਗ ਲਾਉਣ ਤੱਕ ਦੀਆਂ ਗੱਲਾਂ ਹੋਈਆਂ ਨੇ। ਸਾਡੇ ਨਾਲ ਮਡੋਫਲ ਤੋਂ ਲਾਲੀ ਵੀਰ ਵੀ ਹੈ, ਸਾਰੇ ਸੱਜਣ ਨੇ, ਉਹਨਾਂ ਤੋਂ ਪੁੱਛਦੇ ਆ ਕੀ ਗੱਲਬਾਤ ਹੋਈ ਹੈ। ਕੱਲ ਕੀ ਗੱਲਬਾਤ ਹੋਈ ਹੈ ਜੀ?
ਫਿਰ ਆਪਾਂ ਰਾਤ ਟਾਈਮ ਢਾਬੇ ਤੇ ਰੋਟੀ ਖਾਣ ਲਈ ਰੁਕੇ। ਖਾਣਾ ਖਾਣ ਤੋਂ ਬਾਅਦ ਜਦੋਂ ਆਪਾਂ ਉੱਠਣ ਲੱਗੇ, ਇਹਨਾਂ ਦਾ ਜੋ ਮਤਲਬ ਆਪਾਂ ਨੂੰ ਰੋਟੀ ਸਰਵ ਕਰਨ ਵਾਲਾ ਇਹਨਾਂ ਦਾ ਬੰਦਾ ਆ ਕੇ ਕਹਿੰਦਾ ਵੀ ਤੁਸੀਂ ਇੱਕ ਉੱਥੇ ਸਰਦਾਰ ਬੰਦਾ ਕੰਮ ਕਰਦਾ ਢਾਬੇ ਤੇ, ਵੀ ਉਹਦੀ ਪੱਗ ਉਤਾਰ ਦਿਓ ਤੇ ਮਤਲਬ ਥੱਪੜ ਥੁੱਪੜ ਮਾਰ ਦਿਓ, ਵੀ ਮੈਂ ਤੁਹਾਨੂੰ ਦਾਰੂ ਬੋਤਲ ਜੋ ਵੀ ਮਤਲਬ ਵੀ ਪਾਰਟੀ ਵਧੀਆ ਕਰ ਦਿੰਦਾ।
ਫੇਰ ਕੀ ਉਹਦਾ ਦਿਮਾਗ ਖਰਾਬ ਹੈ ਇਹਦਾ ਮਤਲਬ?
ਮੈਨੂੰ ਗੁੱਸਾ ਆ ਗਿਆ ਵੀਰੇ, ਆਪਾਂ ਥੱਪੜ ਥੁੱਪੜ ਮਾਰੇ ਉਹਦੇ। ਹਾਂ, ਦਿਮਾਗ ਹੀ ਖਰਾਬ ਆ ਯਾਰ।
ਹੂੰ
ਇਦਾਂ ਦੇ ਬੰਦੇ ਰੱਖਦੇ ਕਾਹਦੇ ਲਈ ਆ ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਫਿਰ ਬਾਅਦ ਦੇ ਵਿੱਚ ਕੀ ਹੋਇਆ?
ਬਾਅਦ ਵਿੱਚ ਫਿਰ ਕੁਛ ਨਹੀਂ ਹੋਇਆ, ਪੁਲਿਸ ਆਪਾਂ ਸੌ ਨੰਬਰ ਡਾਇਲ ਕਰਿਆ, ਪੁਲਿਸ ਆਈ, ਉਹਨਾਂ ਨੂੰ ਵੀ ਲੱਭਿਆ ਨਹੀਂ। ਉਹ ਕਹਿੰਦੇ ਵੀ ਚਲੋ ਸਵੇਰੇ ਆਇਓ ਵੀ ਆਪਾਂ ਗੱਲ ਕਰਾਂਗੇ। ਤੇ ਉਸ ਤੋਂ ਬਾਅਦ ਅਮ, ਜਸਪਾਲ ਵੀਰ ਉਹਨਾਂ ਨੂੰ ਲੈ ਕੇ ਹੁਣ ਆਪਾਂ ਉਹਨਾਂ ਕੋਲ ਕਦੇ।
ਨਹੀਂ, ਆ ਗੱਡੀ ਕਿਵੇਂ ਭੰਨੀ ਗਈ ਹੈ, ਸਾਰੀ ਗੱਲਬਾਤ ਦੱਸੋ।
ਇਹ ਤਾਂ ਉਹਨੇ ਉੱਪਰੋਂ ਇੱਟਾਂ ਰੋੜੇ ਮਾਰੇ ਨਾ।
ਪੂਰੀ ਗੱਲ ਦੱਸੋ ਨਾ, ਕੀ ਕੀ ਹੋਇਆ।
ਜਦੋਂ ਸਾ- ਸਾਡੇ ਕੋਲੋਂ ਨਿਕਲ ਗਿਆ, ਉਹ ਭੱਜ ਗਿਆ, ਉਸ ਤੋਂ ਬਾਅਦ ਉਹ ਉੱਪਰ ਚੜ ਗਿਆ ਬਿਲਡਿੰਗ ਦੇ, ਉਹਨੇ ਉੱਪਰ ਵੱਟੇ ਰੋੜੇ ਮਾਰੇ ਨੇ ਇੱਟਾਂ।
ਅੱਛਾ, ਫੇਰ ਫਿਰ ਆ ਗੱਡੀ ਭੰਨੀ ਸਾਰੀ ਹੈ?
ਹਾਂ। ਹਾਂ, ਫਰੰਟ ਸ਼ੀਸ਼ਾ ਟੁੱਟ ਗਿਆ, ਬੋਨਟ ਦੇ ਮਤਲਬ ਡੈਂਟ ਪਿਆ।
ਅੱਛਾ, ਕਿ ਹਾਂ, ਆ ਤੁਹਾਨੂੰ ਦਿਖਾ ਦਈਏ, ਗੱਡੀ ਐ ਪੂਰੀ ਤਰ੍ਹਾਂ ਭੰਨਤੀ ਉਹਨਾਂ ਨੇ ਇੱਟਾਂ ਮਾਰ ਮਾਰ ਕੇ।
ਠੀਕ ਹੈ।
ਉਹ ਕਹਿਣ ਦਾ ਮਤਲਬ ਇਹ ਹੈ ਵੀ ਉਹਨਾਂ ਨੇ ਪਹਿਲਾਂ ਇਹਨਾਂ ਨੂੰ ਕਿਹਾ ਕਿ ਪੱਗ ਜਿਹੜੀ ਉਹ ਲਾ ਪੱਗ ਲਾ ਦਿਓ ਕਿਸੇ ਪੰਜਾਬੀ ਬੰਦੇ ਦੀ, ਤੁਹਾਨੂੰ ਮੈਂ ਰੋਟੀ ਫ੍ਰੀ ਖਵਾ ਦੂੰਗਾ। ਇਹਦੇ ਬਾਅਦ ਦੇ ਵਿੱਚ ਇਹਨਾਂ ਦੀ ਤੂ ਤੂ ਮੈਂ ਮੈਂ ਹੋ ਗਈ ਤੇ ਬਾਅਦ ਦੇ ਵਿੱਚ ਜਿਹੜੇ ਪ੍ਰਵਾਸੀ ਸੀ ਉਹਨਾਂ ਦੇ ਵੱਲੋਂ ਇਹਨਾਂ ਦੀ ਗੱਡੀ ਹੈ ਜਿਹੜੀ ਉਹ ਭੰਨ ਦਿੱਤੀ ਗਈ। ਤੇ ਜਦੋਂ ਤੁਸੀਂ ਢਾਬੇ ਦੇ ਮਾਲਕ ਨੂੰ ਕਿਹਾ ਵੀ ਆਹ ਗੱਲਬਾਤ ਹੋਈ ਆ, ਉਹਨੇ ਕੀ ਕਰਿਆ?
ਉਹ ਤਾਂ ਆਪਣੇ ਨਾਲ ਕੰਪਰੋਮਾਈਜ਼, ਮਤਲਬ ਜਿੱਦਾਂ ਵੀ ਉਹਨਾਂ ਦਾ ਕੋਈ ਉਹ ਨਹੀਂ, ਉਹ ਕਹਿੰਦੇ ਵੀ ਅਸੀਂ ਬੰਦਾ ਨਵਾਂ ਰੱਖਿਆ।
ਹਾਂ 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 ਠੀਕ ਹੈ, ਹੁਣ ਅੱਜ ਕੀ ਕਾਰਵਾਈ ਹੋਈ ਹੈ?
ਠੀਕ ਆ, ਵੀ ਗਲਤੀ ਤਾਂ ਉਹਨਾਂ ਦੇ ਲੇਬਰ ਦੀ ਆ ਨਾ, ਬਸ ਹੋਰ ਤਾਂ ਕਿਆ। ਅੱਜ ਵੀਰ ਹੁਣੀ ਆਏ ਸੀਗੇ, ਨਾਲ ਹੋਰ ਆਏ ਸੀ ਜਥੇਬੰਦੀਆਂ, ਤੇ ਉਹਨਾਂ ਨੇ ਗੱਲਬਾਤ ਕੀਤੀ, ਜੋ ਵੀ ਗੱਡੀ ਦਾ ਆਪਣਾ ਕੰਮ ਹੋਣਾ ਖਰਚਾ ਉਹ ਇਹ ਦੇਣਗੇ।
ਹਾਂ ਹਾਂ ਠੀਕ ਹੈ, ਹੁਣ ਅਸੀਂ ਤੁਹਾਨੂੰ ਦਿਖਾ ਦਈਏ, ਸ਼ੀਸ਼ਾ ਜਮਾ ਹੈ ਜਿਹੜਾ ਉਹ ਅੱਗੋਂ ਟੁੱਟ ਗਿਆ ਅਤੇ ਜਿਹੜੀ ਗੱਡੀ ਹੈ ਉਹਦਾ ਵੀ ਨੁਕਸਾਨ ਹੋਇਆ ਪਿਆ। ਤੇ ਜਿਹੜੀ ਟਾਕੀ ਹੈ ਉਹ ਵੀ ਪੂਰੀ ਗ- ਗੱਡੀ ਦਾ ਜਲੂਸ ਕੱਢਦਾ, ਬਹੁਤ ਭੈੜੇ ਤਰੀਕੇ ਨਾਲ ਜਿਹੜੀ ਗੱਡੀ ਹੈ ਉਹ ਭੰਨੀ ਗਈ ਹੈ। ਹੁਣ ਮੈਂ ਬਾਈ ਨੂੰ ਕਹਿਣਾ, ਬਾਈ ਇੱਧਰ ਕਰ ਕੈਮਰਾ ਮਾੜਾ ਜਿਹਾ, ਬਾਈ ਨੂੰ ਵੀ ਪੁੱਛ ਲਈਏ। ਬਾਈ, ਇਹ ਜਿਹੜੀ ਰਾਤ ਗੱਲਬਾਤ ਹੋਈ ਹੈ ਜੋ ਸਾਰੀ ਇਹ ਭਈਆਂ ਅਹ ਜਿਹੜੇ ਪ੍ਰਵਾਸੀ ਸੀ ਉਹਨਾਂ ਦੇ ਵੱਲੋਂ ਜੋ ਕੁਝ ਵੀ ਇਹ ਕਾ- ਕਾਰਨਾਮਾ ਕੀਤਾ ਗਿਆ ਹੈ, ਇਹ ਤੁਸੀਂ ਦੇਖ ਸਕ- ਕਹਿ ਸਕਦੇ ਆ ਵੀ ਆਪਾਂ ਉਹਨਾਂ ਦਾ ਦਿਮਾਗ ਖਰਾਬ ਹੋਇਆ ਪਿਆ?
ਬਾਈ ਪੂਰਾ ਦਿਮਾਗ ਖਰਾਬ, ਮਾਰ ਵੀ ਸਕਦੇ ਤੇ ਉਹ ਤਾਂ।
ਹੂੰ ਅੱਛਾ।
ਹਾਂ, ਉੱਤੇ ਹੋਰ ਵੀ ਤੇ ਪ੍ਰਵਾਸੀ।
ਠੀਕ ਹੈ।
ਹਾਂ, ਤੇ ਇੱਟਾਂ ਰੋੜੇ ਬਸ ਮੀਂਹ ਵਾਂਗ ਵਰਸਾਏ ਉਹਨਾਂ ਨੇ।
ਅੱਛਾ।
ਹੂੰ।
ਤੇ ਹੁਣ ਕਹਿਣ ਦਾ ਮਤਲਬ ਇਹ ਹੈ ਵੀ ਪੰਜਾਬ ਦੇ ਵਿੱਚ ਇਹ ਸਮੱਸਿਆ ਵੱਧਦੀ ਜਾ ਰਹੀ ਹੈ। ਹੁਣ ਕੱਲ ਦੀ ਖਬਰ ਆ, ਉੱਤਰਾਖੰਡ ਦੇ ਮੁੱਖ ਮੰਤਰੀ ਨੇ ਇਹ ਕਾਨੂੰਨ ਪਾਸ ਕਰਤਾ ਵੀ ਉੱਥੇ ਬਾਹਰ ਦਾ ਬੰਦਾ ਨਾ ਆ ਕੇ ਕੋਈ ਜ਼ਮੀਨ ਖਰੀਦ ਸਕਦਾ, ਨਾ ਉੱਥੇ ਆ ਕੇ ਕੋਈ ਰਹਿ ਸਕਦਾ, ਕੰਮ ਕਰੀ ਜਾਓ, ਕੋਈ ਚੱਕਰ ਨਹੀਂ।
ਬਹੁਤ ਬਹੁਤ।
ਤੁਹਾਨੂੰ ਕੀ ਲੱਗਦਾ ਐਵੇਂ ਦਾ ਕਾਨੂੰਨ ਪੰਜਾਬ 'ਚ ਵੀ ਪਾਸ ਹੋਣਾ ਚਾਹੀਦਾ ਹੈ?
ਹਾਂ ਬਾਈ, ਹੋਣਾ ਚਾਹੀਦਾ ਯਾਰ ਉਰੇ ਵੀ।
ਅੱਛਾ।
ਬਹੁਤ ਮਾੜਾ ਹਾਲ ਹੈ।
ਭਗਵੰਤ ਮਾਨ ਸਾਹਿਬ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਕਾਨੂੰਨ ਬਾਰੇ?
ਹਾਂ, ਕਰ ਦੇਣਾ ਚਾਹੀਦਾ ਲਾਗੂ।
ਕਿ ਕਿਹੜਾ ਕਾਨੂੰਨ?
ਹੂੰ, ਇਹੀ ਵੀ ਇੱਥੇ ਪ੍ਰਵਾਸੀ ਜ਼ਮੀਨ
ਪ੍ਰਵਾਸੀ ਕੋਈ ਵੀ ਆਪਣੇ ਪੰਜਾਬ 'ਚ ਨਾ ਰਹੇ ਆ ਕੇ।
ਹਾਂ ਹਾਂ, ਕਿਵੇਂ ਕਿਵੇਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀਰੇ, ਜੋ ਪ੍ਰਵਾਸੀ ਨੇ ਉਰੇ ਜੋ ਕੰਮ ਕਰਨ ਆਉਂਦੇ ਆ, ਉਹਨਾਂ ਨੂੰ ਉਰੇ ਦਾ ਮਤਲਬ ਰੈਜ਼ੀਡੈਂਸੀ ਨਹੀਂ ਦੇਣੀ ਚਾਹੀਦੀ ਯਾਰ, ਰਿਹਾਇਸ਼ ਜਾਂ ਕੁਝ ਵੀ ਆ।
ਹਾਂ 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 ਹਾਂ
ਆਪਣਾ ਕੰਮ ਕਰਦੇ ਆ, ਆਪਣੇ ਘਰ ਜਾਣ।
ਹਾਂ ਹਾਂ ਹਾਂ, ਸਹੀ ਗੱਲ ਆ। ਹਾਂ, ਵੀ ਕਾਨੂੰਨ ਪਾਸ ਹੋਣਾ ਚਾਹੀਦਾ।
ਤੇ ਹਾਂ, ਹੋਣਾ ਚਾਹੀਦਾ ਯਾਰ। ਇਹ ਤਾਂ ਹੁਣ ਥੋੜੇ ਦਿਨ ਪਹਿਲਾਂ ਮੋਹਾਲੀ ਮੁੰਡਾ ਮਾਰਤਾ ਯਾਰ, ਕਿੰਨੇ ਕਿੰਨੇ ਉਹ ਹੋਲੇ, ਇਹ ਤਾਂ ਕਰੋਗੇ ਤੁਸੀਂ।
ਹੂੰ ਹੂੰ ਵੀ ਤੁਹਾਡਾ ਕਹਿਣ ਦਾ ਮਤਲਬ ਕਾਨੂੰਨ ਪਾਸ ਹੋਣਾ ਚਾਹੀਦਾ ਵੀ ਜਿਹਦੇ ਵਿੱਚ ਅਹ, ਇਹ ਹੋਵੇ ਵੀ ਉਰੇ ਆ ਕੇ ਪ੍ਰਵਾਸੀ ਕੰਮ ਕਰੀ ਜਾਣ ਪਰ ਉਹਨਾਂ ਦਾ ਆਧਾਰ ਕਾਰਡ ਨਾ ਬਣੇ।
ਹੋਣੀ ਚਾਹੀਦਾ ਵੀਰ।
ਸੋ ਕਹਿਣ ਦਾ ਮਤਲਬ ਇਹ ਹੈ, ਇਹ ਜਿਹੜੀ ਗੱਲਬਾਤ ਹੈ ਇਹ ਅ, ਤੁਸੀਂ ਕੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹੋ ਇਸ ਕਾਨੂੰਨ ਬਾਰੇ?
ਸਰਕਾਰ ਨੂੰ ਆਪਾਂ ਇਹੀ ਅਪੀਲ ਕਰਦੇ ਹਾਂ, ਜਿੱਦਾਂ ਇਹ ਉਰੇ ਕੰਮ ਕਰਦੇ ਆ, ਤੁਸੀਂ ਕੁਝ ਵੋਟਾਂ ਦੀ ਖਾਤਰ ਮਤਲਬ ਪੰਜਾਬ ਦੀ ਐਸੀ ਤੈਸੀ ਕਰ ਦਿੱਤੀ ਯਾਰ।
ਹੂੰ ਹੂੰ
ਭਈਆ ਰਾਜ ਚੱਲਦਾ ਇਸ ਟਾਈਮ, ਪੰਜਾਬੀ ਦੀ ਕੋਈ ਨਹੀਂ ਸੁਣ ਰਿਹਾ।
ਹਾਂ ਹੂੰ
ਰਾਤ ਪੁਲਿਸ ਵੀ ਉਲਟ ਸਾਨੂੰ ਇਹ ਕਹਿ ਰਹੀ ਸੀ, ਜਿਹੜੀ ਮੌਕੇ ਤੇ ਆਈ ਸੀ, ਵੀ ਤੁਸੀਂ ਉਰੇ ਢਾਬੇ ਤੇ ਕੀ ਕਰਨ ਆਏ ਆ?
ਹੂੰ
ਢਾਬਾ ਖੋਲਿਆ ਕਾਹਦੇ ਵਾਸਤੇ ਆ? ਰੋਟੀ ਵਾਸਤੇ।
ਹੂੰ
ਉੱਥੇ ਬੰਦਾ ਰੋਟੀ ਵਾਸਤੇ ਰੁਕੂਗਾ ਕਿ ਇੱਟਾਂ ਰੋੜੇ ਖਾਣ ਵਾਸਤੇ ਰੁਕੇਗਾ?
ਹਾਂ, ਹਾਂ, ਹਾਂ। ਵੀ ਕਾਨੂੰਨ ਪਾਸ ਹੋਣਾ ਚਾਹੀਦਾ, ਉਹਦੇ ਬਾਰੇ ਕੀ ਕਹਿੰਦੇ ਹੋ?
ਉਹ ਲਾਗੂ ਹੋਣਾ ਚਾਹੀਦਾ ਯਾਰ ਵੀਰੇ, ਤਾਂ ਲਾਜ਼ਮੀ ਚਾਹੀਦਾ ਯਾਰ।
ਠੀਕ ਹੈ।
ਹੋਰ ਸਟੇਟਾਂ 'ਚ ਵੀ ਤਾਂ ਹੈਗੇ।
ਠੀਕ ਹੈ।
ਇਹ ਇਹ ਸਾਡੀ ਕਿਹੜਾ ਕੋਈ ਵੱਖਰੀ ਮੰਗ ਆ ਇਹ?
ਸੋ ਕਹਿਣ ਦਾ ਮਤਲਬ ਇਹ ਹੈ ਵੀ ਇਹ ਕਾਨੂੰਨ ਪਾਸ ਹੋਣਾ ਚਾਹੀਦਾ ਹੈ, ਜਿਹਦੇ ਵਿੱਚ ਜਿਹਦੇ ਵਿੱਚ ਇਹ ਕਾਨੂੰਨ ਪੰਜਾਬ ਦੇ ਵਿੱਚ ਲੋ ਇਹਨਾਂ ਨੇ ਵੀ, ਵੀਰਾਂ ਨੇ ਵੀ ਕਿਹਾ ਕਿ ਪੰਜਾਬ 'ਚ ਇਹ ਕਾਨੂੰਨ ਪਾਸ ਹੋਣਾ ਚਾਹੀਦਾ ਜਿਹਦੇ ਵਿੱਚ ਇਹ ਹੋਵੇ ਵੀ ਪ੍ਰਵਾਸੀ ਬੰਦਾ ਇੱਥੇ ਆ ਕੇ ਕੰਮ ਕਰੀ ਜਾਏ ਪਰ ਇੱਥੇ ਉਹਨਾਂ ਦਾ ਰ- ਆਧਾਰ ਕਾਰਡ ਜਾਂ ਹੋਰ ਕੁਝ ਨਾ ਬਣੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸ ਵੀਡੀਓ 'ਚ ਤੁਹਾਨੂੰ ਅੱਗੇ ਵੀ ਕਾਰਵਾਈ ਦਿਖਾਵਾਂਗੇ ਸਾਰੀ। ਸਾਰਿਆਂ ਦਾ ਧੰਨਵਾਦ। ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਪੰਜਾਬੀਓ ਪੰਜਾਬੀਓ ਤੁਹਾਨੂੰ ਅਪੀਲ ਹੈ, ਤੁਸੀਂ ਫੁੱਦੂ ਤੇ ਲੁੱਚੀਆਂ ਵੀਡੀਓਆਂ ਬਹੁਤ ਸ਼ੇਅਰ ਕਰ ਦਿੰਦੇ ਹੋ, ਆ ਚੱਜ ਦੀਆਂ ਵੀਡੀਓਆਂ ਵੀ ਸ਼ੇਅਰ ਕਰ ਦਿਆ ਕਰੋ। ਸੋ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਰਨਾ ਨਹੀਂ ਹੈਗਾ।
ਭੈਣ ਚੋਦੋ, ਤੁਹਾਡੇ ਪਤਾ ਲੱਗੇ ਵੀ ਭੈਣ ਚੋ ਇੱਥੇ ਖਾਂਦੇ ਹੋ ਤੁਸੀਂ ਸਾਲਿਓ।
ਆਹ ਬੰਦਾ ਸੀ ਭਾਈ ਜਿਹਨੇ।
ਤੇ ਹੱਥ ਚੱਕਿਆ ਜੀ, ਤੁਸੀਂ ਦੇਖੋ ਕਿੱਡੀ ਵੱਡੀ ਗੱਲ ਆ ਜੀ।
ਮੈਂ ਤਾਂ ਪੰਜਾਬੀ ਜਨਾਬ, ਮੈਂ ਆਪ ਕਰਾਲੀ ਦਾ, ਮੈਂ ਤਾਂ ਜਦੇ ਤੋੜਤਾ ਭੱਜ ਤੇ ਖੜਦਾ।
ਇਹ ਤਾਂ ਗੁਰੂਆਂ ਦੀ ਧਰਤੀ।